Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਵਾਤਾਵਰਣ ਤੇ ਇੱਕ ਰਿਪੋਰਟ, ਭਾਰਤ ਵਿੱਚ ਹਵਾ ਦੇ ਪ੍ਰਦੂਸ਼ਣ ਨਾਲ ਕਿਵੇਂ ਨਜਿੱਠਿਆ ਜਾਵੇ, ਇਸ ਬਾਰੇ ਡਾਕਟਰ ਗੁਰਿੰਦਰ ਕੌਰ ਹੋਰਾਂ ਦਾ ਇਹ ਆਰਟੀਕਲ ਹੈ। ਇਹ ਆਰਟੀਕਲ ਆਪਾਂ ਬਾਅਦ ਦੇ ਵਿੱਚ ਸਾਂਝੇ ਕਰਦੇ ਹੁੰਦੇ ਹਾਂ। ਡਾਕਟਰ ਗੁਰਿੰਦਰ ਕੌਰ ਜਿਹੜੇ ਨੇ ਸਾਬਕਾ ਪ੍ਰੋਫੈਸਰ ਨੇ ਜੀਓਗ੍ਰਾਫੀ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤੇ ਲਿਖਦੇ ਨੇ ਡਾਕਟਰ ਗੁਰਿੰਦਰ ਕੌਰ ਵਾਤਾਵਰਣ ਦੇ ਬਾਰੇ ਬਹੁਤ ਸੋਹਣਾ ਲਿਖਦੇ ਨੇ, ਬੜੇ ਤੱਥ ਹੁੰਦੇ ਨੇ ਉਹਨਾਂ ਦੀਆਂ ਰਿਪੋਰਟਸ ਦੇ ਵਿੱਚ। ਡਾਕਟਰ ਗੁਰਿੰਦਰ ਕੌਰ ਨੇ ਲਿਖਿਆ ਕਿ ਸਵਿਸ ਟੈਕਨੋਲੋਜੀ ਦੁਆਰਾ IQ air quality index ਜੋ ਤਿਆਰ ਕੀਤਾ ਗਿਆ, ਉਸ IQAir ਦੁਆਰਾ ਤਿਆਰ ਕੀਤੀ ਗਈ ਵਰਲਡ ਏਅਰ ਕੁਆਲਿਟੀ ਰਿਪੋਰਟ 2023, ਜੋ ਕਿ 19 ਮਾਰਚ 2024 ਨੂੰ ਰਿਲੀਜ਼ ਕੀਤੀ ਗਈ ਹੈ। ਇਸ ਰਿਪੋਰਟ ਦੇ ਮੁਤਾਬਕ ਭਾਰਤ ਬੰਗਲਾਦੇਸ਼ ਤੇ ਪਾਕਿਸਤਾਨ ਤੋਂ ਬਾਅਦ ਦੁਨੀਆ ਦਾ ਤੀਜਾ ਸਭ ਤੋਂ ਵੱਧ ਪ੍ਰਦੂਸ਼ਿਤ ਦੇਸ਼ ਹੈ। ਯਾਨੀ ਭਾਰਤ ਬੰਗਲਾਦੇਸ਼ ਅਤੇ ਪਾਕਿਸਤਾਨ ਤੋਂ ਬਾਅਦ ਦੁਨੀਆ ਦਾ ਸਭ ਤੋਂ ਤੀਜਾ ਪ੍ਰਦੂਸ਼ਿਤ ਦੇਸ਼ ਹੈ ਤੇ ਦਿੱਲੀ ਦੁਨੀਆ ਦੀ ਸਭ ਤੋਂ ਪ੍ਰਦੂਸ਼ਿਤ ਰਾਜਧਾਨੀ ਹੈ। ਇਸ ਰਿਪੋਰਟ ਦੇ ਅਨੁਸਾਰ ਦੇਸ਼ ਦੀ ਹਵਾ ਦੀ ਗੁਣਵੱਤਾ ਦੇ ਵਿੱਚ PM 2.5 ਦੀ ਮਾਤਰਾ 54.4 ਤੇ ਦੇਸ਼ ਦੀ ਰਾਜਧਾਨੀ ਦੇ ਵਿੱਚ PM 2.5 ਦੀ ਮਾਤਰਾ 92.7 ਹੈ, ਜਦੋਂ ਕਿ ਦੇਸ਼ ਦੇ ਵਿੱਚ ਇਹ 54 ਤੇ ਰਾਜਧਾਨੀ 'ਚ ਇਹ 92.7 ਮਾਈਕਰੋਗ੍ਰਾਮ ਪ੍ਰਤੀ ਘਣ ਮੀਟਰ ਹੈ। ਹਵਾ ਵਿਚਲਾ ਇਹ ਪ੍ਰਦੂਸ਼ਣ WHO ਦੁਆਰਾ ਨਿਰਧਾਰਤ ਮਾਪਦੰਡ 5 ਮਾਈਕਰੋਗ੍ਰਾਮ ਪ੍ਰਤੀ ਘਣ ਮੀਟਰ ਤੋਂ ਦੇਸ਼ ਅਤੇ ਰਾਜਧਾਨੀ ਦੇ ਵਿੱਚ ਕਰਮਵਾਰ 10 ਗੁਣਾ ਤੇ 18 ਗੁਣਾ ਵੱਧ ਹੈ। ਦੇਸ਼ ਦੇ ਵਿੱਚ 10 ਗੁਣਾ ਤੇ ਰਾਜਧਾਨੀ ਦੇ ਵਿੱਚ 18 ਗੁਣਾ ਪ੍ਰਦੂਸ਼ਣ, ਯਾਨੀ ਜੋ WHO ਤੈਅ ਕਰਦਾ ਹੈ ਉਸ ਦੇ ਨਾਲੋਂ ਦੇਸ਼ ਦੇ ਵਿੱਚ 10 ਗੁਣਾ ਜ਼ਿਆਦਾ ਹੈ ਤੇ ਰਾਜਧਾਨੀ ਦੇ ਵਿੱਚ 18 ਗੁਣਾ ਜ਼ਿਆਦਾ ਹੈ। ਹੁਣ ਦਿੱਲੀ 'ਚ ਜਿਹੜੇ ਲੋਕ ਰਹਿੰਦੇ ਹੋਣੇ ਉਹਨਾਂ ਦੇ ਹਾਲਾਤ ਕੀ ਹੋਣੇ ਨੇ। 2022 ਦੇ ਵਿੱਚ ਭਾਰਤ ਵਿੱਚ PM 2.5 ਦੀ ਮਾਤਰਾ 53.3 ਮਾਈਕਰੋਗ੍ਰਾਮ ਪ੍ਰਤੀ ਘਣ ਮੀਟਰ ਨਾਲ ਦੁਨੀਆ ਦੇ ਵਿੱਚ ਇਹ 8ਵੇਂ ਸਥਾਨ ਤੇ ਸੀ 2022 ਦੇ ਵਿੱਚ, ਜਿਸ ਤੋਂ ਪਤਾ ਲੱਗਦਾ ਹੈ ਕਿ ਭਾਰਤ ਦਾ ਦਰਜਾ 5 ਥੱਲੇ ਚਲਿਆ ਗਿਆ, ਯਾਨੀ 22 ਦੇ ਨਾਲੋਂ 24 ਦੇ ਵਿੱਚ ਅਸੀਂ 5 ਪਾਇਦਾਨ ਹੋਰ ਥੱਲੇ ਗਏ ਹਾਂ। ਦੁਨੀਆ ਦਾ ਤੀਜਾ ਪ੍ਰਦੂਸ਼ਿਤ ਦੇਸ਼ ਹੋ ਗਿਆ ਸਾਡਾ ਬੰਗਲਾਦੇਸ਼ ਅਤੇ ਪਾਕਿਸਤਾਨ ਤੋਂ ਬਾਅਦ, ਤੇ ਭਾਰਤ ਦੁਨੀਆ ਦੀ ਪਹਿਲੀ ਰਾਜਧਾਨੀ ਹੈ ਜਿਹੜੀ ਸਭ ਤੋਂ ਵੱਧ ਪ੍ਰਦੂਸ਼ਿਤ ਹੈ। ਦੇਸ਼ ਦੀ ਰਾਜਧਾਨੀ 2018 ਦੇ ਵਿੱਚ ਦੁਨੀਆ ਦੀ ਸਭ ਤੋਂ ਵੱਧ ਪ੍ਰਦੂਸ਼ਿਤ ਰਾਜਧਾਨੀ ਦਾ ਦਰਜਾ 2018 ਤੋਂ ਲਗਾਤਾਰ ਚੱਲਿਆ ਆ ਰਿਹਾ। ਇਸ ਰਿਪੋਰਟ ਦੇ ਅਨੁਸਾਰ ਦੁਨੀਆ ਦੇ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਬੇਗੂਸਰਾਏ ਵੀ ਭਾਰਤ ਦੇ ਬਿਹਾਰ ਰਾਜ ਦੇ ਵਿੱਚ ਸਥਿਤ ਹੈ, ਜਿੱਥੇ PM 2.5 ਦੀ ਘਣਤਾ 118.9 ਮਾਈਕਰੋਗ੍ਰਾਮ ਘਣ ਮੀਟਰ ਹੈ।
ਜਿਹੜੀ ਕਿ 5 ਮਾਈਕਰੋਗ੍ਰਾਮ ਘਣ ਮੀਟਰ ਹੋਣੀ ਚਾਹੀਦੀ ਹੈ, ਉਹ ਬੇਗੂਸਰਾਏ ਦੀ 118.9, ਜੋ WHO ਦੇ ਮਾਪਦੰਡਾਂ ਤੋਂ 23 ਗੁਣਾ ਜ਼ਿਆਦਾ ਆ, 23.7 ਗੁਣਾ ਜ਼ਿਆਦਾ ਬੇਗੂਸਰਾਏ। ਸੋ ਇਹ ਰਿਪੋਰਟ ਖੁਲਾਸਾ ਕਰਦੀ ਹੈ ਕਿ ਦੁਨੀਆ ਦੇ ਸਭ ਤੋਂ ਵੱਧ ਪ੍ਰਦੂਸ਼ਿਤ 15 ਸ਼ਹਿਰਾਂ ਦੇ ਵਿੱਚੋਂ 13 ਸ਼ਹਿਰ ਤੇ ਪਹਿਲੇ ਸਭ ਤੋਂ ਵੱਧ ਪ੍ਰਦੂਸ਼ਿਤ 100 ਸ਼ਹਿਰਾਂ ਦੇ ਵਿੱਚੋਂ 83 ਸ਼ਹਿਰ ਭਾਰਤ ਵਿੱਚ ਨੇ। ਔਰ ਉਹ ਮੁਲਕ ਜਿੱਥੇ ਵਾਤਾਵਰਨ ਦੀ ਗੱਲ ਹੋਵੇ, ਜਿੱਥੇ ਵਰੁਣ ਦੇਵਤਾ, ਪਾਣੀ ਦੇਵਤਾ, ਹਵਾ ਦੇਵਤਾ, ਆਕਾਸ਼ ਦੇਵਤਾ, ਸੂਰਜ ਦੇਵਤਾ, ਚੰਨ ਦੇਵਤਾ, ਮਾਤਾ ਧਰਤ ਮਹੱਤ ਪੂਜੀ ਜਾਂਦੀ ਹੋਵੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਅਲਾਪਿਆ ਜਾਂਦਾ ਹੋਵੇ। ਇਹ ਰਿਪੋਰਟ ਦੇ ਵਿਚਲੇ ਅੰਕੜੇ ਦਰਸਾਉਂਦੇ ਨੇ ਕਿ ਹਵਾ ਦੇ ਪ੍ਰਦੂਸ਼ਣ ਦੇ ਵਿੱਚ ਭਾਰਤ ਦੇ ਹਾਲਾਤ ਦਿਨ ਬਰ ਦਿਨ ਖਰਾਬ ਹੋ ਰਹੇ ਨੇ। ਵਰਲਡ ਏਅਰ ਕੁਆਲਿਟੀ ਦੀ ਇਹ ਰਿਪੋਰਟ 134 ਦੇਸ਼ਾਂ ਦੀਆਂ 30,000 ਹਵਾ ਦੀਆਂ ਗੁਣਵੱਤਾ ਮਾਪਣ ਵਾਲੀਆਂ ਥਾਵਾਂ ਤੋਂ ਇਕੱਠੇ ਕੀਤੇ ਗਏ ਅੰਕੜਿਆਂ ਤੇ ਆਧਾਰਿਤ ਹੈ। Puerto Rico, New Zealand, Australia, Iceland, Bermuda, Estonia, Finland ਦੇਸ਼ ਦੀਆਂ ਰਾਜਧਾਨੀਆਂ ਦੇ ਵਿੱਚ PM 2.5 ਹਵਾ ਦੀ ਘਣਤਾ WHO ਦੇ ਮਾਪਦੰਡ ਤੇ ਪੂਰੀ ਉਤਰਦੀ ਹੈ। ਹਵਾ ਦੇ ਪ੍ਰਦੂਸ਼ਣ ਦਾ ਮਨੁੱਖੀ ਸਿਹਤ ਅਤੇ ਮਨੁੱਖ ਦੀ ਔਸਤ ਉਮਰ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਹਵਾ ਦੇ ਪ੍ਰਦੂਸ਼ਣ ਦੇ ਕਾਰਨ ਦਮਾ, ਚਮੜੀ ਦੀ ਐਲਰਜੀ, ਸਾਹ ਨਾਲੀ ਨਾਲ ਜੁੜੀਆਂ ਬਿਮਾਰੀਆਂ ਦੇ ਨਾਲ ਨਾਲ ਫੇਫੜਿਆਂ ਨਾਲ ਸੰਬੰਧਿਤ ਬਿਮਾਰੀਆਂ ਵੀ ਹੋ ਜਾਂਦੀਆਂ ਨੇ। ਹਵਾ ਦੇ ਪ੍ਰਦੂਸ਼ਣ ਕਾਰਨ ਵਿਅਕਤੀ ਦੀ ਔਸਤ ਉਮਰ ਘਟ ਜਾਂਦੀ ਹੈ। ਜਿੰਨੀ ਕਿਸੇ ਥਾਂ ਤੇ ਹਵਾ ਦਾ ਜ਼ਿਆਦਾ ਪ੍ਰਦੂਸ਼ਣ ਹੋਵੇਗਾ, ਉਸੇ ਅਨੁਪਾਤ ਵਿੱਚ ਉੱਥੇ ਰਹਿੰਦੇ ਵਿਅਕਤੀਆਂ ਦੀ ਔਸਤ ਉਮਰ ਘਟੇਗੀ। Energy policy institute of Chicago ਦੀ 2021 ਦੀ ਇੱਕ ਖੋਜ ਦੱਸਦੀ ਹੈ ਕਿ ਦਿੱਲੀ ਦੇ ਵਿੱਚ ਰਹਿੰਦੇ ਵਿਅਕਤੀਆਂ ਦੀ ਔਸਤ ਉਮਰ 11.9 ਸਾਲ ਤੱਕ ਘਟ ਸਕਦੀ ਹੈ, ਯਾਨੀ ਟੋਟਲ ਉਮਰ ਚੋਂ 11 ਸਾਲ 9 ਮਹੀਨੇ ਉਮਰ ਉਹਦੀ ਘਟ ਸਕਦੀ ਹੈ, ਕਿਉਂਕਿ ਦਿੱਲੀ ਦੇ ਵਿੱਚ ਹਵਾ ਦੇ ਪ੍ਰਦੂਸ਼ਣ ਦਾ ਸਤਰ ਬਹੁਤ ਜ਼ਿਆਦਾ ਆ। ਪਰ ਦੇਸ਼ ਦੇ ਦੱਖਣੀ ਰਾਜਾਂ ਦੇ ਵਿੱਚ ਹਵਾ ਦਾ ਪ੍ਰਦੂਸ਼ਣ ਸਤਰ ਘੱਟ ਹੋਣ ਕਰਕੇ ਦੱਖਣ ਦੇ ਰਹਿਣ ਵਾਲੇ ਭਾਰਤੀਆਂ ਦੀ ਔਸਤ ਉਮਰ ਤੇ ਇਸ ਦਾ ਘੱਟ ਪ੍ਰਭਾਵ ਰਿਕਾਰਡ ਕੀਤਾ ਗਿਆ। ਸਾਫ਼ ਹਵਾ, ਪਾਣੀ, ਭੋਜਨ ਮਨੁੱਖ ਦੀ ਜ਼ਿੰਦਗੀ ਦੀਆਂ ਮੁੱਢਲੀਆਂ ਲੋੜਾਂ ਨੇ। ਮਨੁੱਖ ਭੋਜਨ ਤੋਂ ਬਿਨਾਂ 1 ਜਾਂ 2 ਮਹੀਨੇ, ਪਾਣੀ ਤੋਂ ਬਿਨਾਂ 2 ਜਾਂ 3 ਦਿਨ ਕੱਟ ਸਕਦਾ ਹੈ, ਪਰ ਹਵਾ ਤੋਂ ਬਿਨਾਂ ਕੁਝ ਮਿੰਟ ਵੀ ਨਹੀਂ ਰਹਿ ਸਕਦਾ। ਸਾਹ ਲੈਣ ਲਈ ਹਵਾ ਜ਼ਰੂਰੀ ਹੈ। ਜੇਕਰ ਮਨੁੱਖ ਪ੍ਰਦੂਸ਼ਿਤ ਹਵਾ ਵਿੱਚ ਸਾਹ ਲੈਂਦਾ ਤਾਂ ਉਹ ਆਪਣਾ ਆਪ ਕਿਸੇ ਵੀ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾ ਨਹੀਂ ਸਕਦਾ। PM, ਜਿਸ ਨੂੰ ਪਾਰਟੀਕੂਲੇਟ ਮੈਟਰ ਦਾ ਭਾਵ ਕਣ ਪਦਾਰਥ 2.5 ਇਸ ਦੇ ਆਕਾਰ ਦਰਸਾਉਂਦੇ ਨੇ। 2.5 ਮਾਈਕਰੋਨ ਜਾਂ ਇੱਕ ਵਾਲ ਦੇ ਵਿਆਸ ਦਾ 30ਵਾਂ ਹਿੱਸਾ।
PM 2.5 ਪ੍ਰਦੂਸ਼ਣ ਦਾ ਛੋਟਾ ਆਕਾਰ ਇਸ ਨੂੰ ਜ਼ਿਆਦਾ ਘਾਤਕ ਬਣਾਉਂਦਾ ਹੈ। ਛੋਟੇ ਆਕਾਰ ਦੇ ਹੋਣ ਕਰਕੇ ਇਹ ਕਣ ਸਾਹ ਰਾਹੀਂ ਮਨੁੱਖ ਦੇ ਸਰੀਰ ਦੇ ਵਿੱਚ ਦਾਖਲ ਹੋ ਕੇ ਸਾਹ ਨਾਲੀ, ਫੇਫੜਿਆਂ, ਦਿਲ ਦੇ ਦੌਰੇ ਤੇ ਸਟ੍ਰੋਕ ਦੀਆਂ ਬਿਮਾਰੀਆਂ ਦੇ ਕਾਰਨ ਬਣਦੇ ਰਹਿੰਦੇ ਨੇ। ਇੱਕ ਖੋਜ ਅਨੁਸਾਰ ਇਹ ਮਨੁੱਖੀ ਸਰੀਰ ਦੇ ਵਿੱਚ ਆਕਸੀਡੇਟਿਵ ਤਣਾਅ ਪੈਦਾ ਕਰਦਾ ਹੈ, ਜੋ ਪਾਰਕਿੰਸਨ ਦੀ ਬਿਮਾਰੀ ਤੋਂ ਲੈ ਕੇ ਕੈਂਸਰ ਤੱਕ ਦੀਆਂ ਬਿਮਾਰੀਆਂ ਨਾਲ ਜੁੜਿਆ ਹੋਇਆ। ਹਵਾ ਦਾ ਪ੍ਰਦੂਸ਼ਣ ਬੱਚਿਆਂ ਦੇ ਦਿਮਾਗੀ ਵਿਕਾਸ 'ਤੇ ਵੀ ਬਹੁਤ ਮਾੜਾ ਅਸਰ ਪਾਉਂਦਾ ਹੈ। ਕੁਮਾਰ ਅਤੇ ਸਾਲਵੀ ਦੀ ਇੱਕ ਖੋਜ 2021 ਦੀ ਹੈ, ਉਸ ਅਨੁਸਾਰ ਦਿੱਲੀ ਦੇ ਵਿੱਚ ਵੱਧ ਰਹੇ ਹਵਾ ਦੇ ਪ੍ਰਦੂਸ਼ਣ ਦੇ ਕਾਰਨ ਦਿੱਲੀ ਦੇ ਵਿੱਚ ਸਕੂਲ ਜਾਣ ਵਾਲੇ 3 ਬੱਚਿਆਂ ਦੇ ਵਿੱਚੋਂ ਇੱਕ ਬੱਚਾ ਦਮੇ ਦੀ ਬਿਮਾਰੀ ਨਾਲ ਪੀੜਤ ਹੈ। ਦਿੱਲੀ ਦੇ ਵਿੱਚ ਤਿੰਨਾਂ ਚੋਂ ਇੱਕ ਬੱਚਾ ਦਮੇ ਦੀ ਬਿਮਾਰੀ ਨਾਲ ਪੀੜਤ ਹੈ, ਸਕੂਲ ਜਾਣ ਵਾਲਾ ਬੱਚਾ। ਬੱਚਿਆਂ ਦੇ ਫੇਫੜੇ ਵੀ ਹਵਾ ਦੇ ਪ੍ਰਦੂਸ਼ਣ ਨਾਲ ਪ੍ਰਭਾਵਿਤ ਹੁੰਦੇ ਨੇ। WHO ਨੇ PM 2.5 ਦੇ ਘਾਤਕ ਪ੍ਰਭਾਵ ਨੂੰ ਦੇਖਦੇ ਹੋਏ 2021 ਦੇ ਵਿੱਚ ਹਵਾ ਵਿੱਚ ਇਸ ਦੀ ਘਣਤਾ ਮਨੁੱਖੀ ਸਿਹਤ ਅਤੇ ਸੁਰੱਖਿਆ ਸੀਮਾ 10 ਮਾਈਕਰੋਗ੍ਰਾਮ ਪ੍ਰਤੀ ਘਣ ਮੀਟਰ ਤੋਂ ਘਟਾ ਕੇ 5 ਮਾਈਕਰੋਗ੍ਰਾਮ ਕਰ ਦਿੱਤੀ। ਹਵਾ ਦੇ ਪ੍ਰਦੂਸ਼ਣ ਦੇ ਮੁੱਖ ਸਰੋਤ ਵਾਹਨਾਂ ਦੀ ਵੱਧਦੀ ਗਿਣਤੀ, ਟਰਾਂਸਪੋਰਟ ਦੀ, ਉਦਯੋਗਿਕ ਇਕਾਈਆਂ, ਥਰਮਲ ਪਲਾਂਟ, ਉਸਾਰੀ ਦੇ ਕੰਮ, ਏਸੀ ਦੀ ਵੱਧਦੀ ਵਰਤੋਂ ਜੋ ਆਪਾਂ ਏਸੀ ਯੂਜ਼ ਕਰਦੇ ਹਾਂ, ਕੂੜੇ ਕਰਕਟ ਦੇ ਢੇਰ, ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣਾ। ਦਿੱਲੀ ਦੇ ਵਿੱਚ PM 2.5 ਦੇ 40% ਨਿਕਾਸ ਲਈ ਵਾਹਨ ਜ਼ਿੰਮੇਵਾਰ ਨੇ। ਹੁਣ ਜਿਹੜੇ ਅਸੀਂ ਬਿਨਾਂ ਲੋੜ ਤੋਂ ਕਈ ਵਾਰੀ ਸਕੂਟਰ ਦੀ ਲੋੜ ਹੁੰਦੀ ਹੈ, ਸਾਈਕਲ ਨਾਲ ਸਾਰ ਲਓ, ਜਿੱਥੇ ਸਾਈਕਲ ਦਾ ਸਰਦਾ ਪੈਦਲ ਚੱਲ ਜਾਓ, ਕਿਉਂਕਿ ਜਦੋਂ ਸੜਕ 'ਤੇ ਟਾਇਰ ਘਸਦੇ ਨੇ ਨਾ, ਉਹ ਰਬੜ ਦਾ ਪ੍ਰਦੂਸ਼ਣ ਵੀ ਬਹੁਤ ਮਾੜਾ ਹੈ ਅਤੇ ਡੀਜ਼ਲ ਪੈਟਰੋਲ ਗੱਡੀਆਂ 'ਚੋਂ ਨਿਕਲਦਾ ਧੂੰਆਂ, ਸਿੱਕਾ, ਲੈਡ ਜੋ ਹੈ ਨਾ, ਉਹ ਬਹੁਤ ਘਾਤਕ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਕੁ ਵੀ ਇਸ ਨੂੰ ਅਸੀਂ ਬਚਾਅ ਕਰ ਸਕੀਏ। ਹਵਾ ਦੇ ਪ੍ਰਦੂਸ਼ਣ ਉੱਤੇ ਕਾਬੂ ਪਾਉਣ ਲਈ ਨੈਸ਼ਨਲ ਕੈਪੀਟਲ ਰੀਜਨ ਦੇ ਵਿੱਚ ਕੋਲੇ ਦੀ ਵਰਤੋਂ ਉੱਤੇ ਜਨਵਰੀ 2023 ਦੇ ਵਿੱਚ ਪਾਬੰਦੀ ਲੱਗੀ। NCR ਦੇ ਵਿੱਚ ਕੋਲੇ ਦੀ ਵਰਤੋਂ ਬੈਨ ਹੈ, ਪਰ ਹਾਲੇ ਵੀ ਦਿੱਲੀ ਖੇਤਰ ਦੇ ਵਿੱਚ ਸਾਲਾਨਾ 1.9 ਮਿਲੀਅਨ ਟਨ ਕੋਲਾ ਬਾਲਿਆ ਜਾਂਦਾ ਹੈ। ਈਵਨ ਪੁਰਾਣੇ ਟਾਇਰ ਸੜੇ ਹੋਏ ਤੁਸੀਂ ਵੇਖੋ ਭੱਠਿਆਂ 'ਚ ਇੱਟਾਂ ਪਕਾਉਣ ਲਈ ਵਰਤੇ ਜਾਂਦੇ ਨੇ। ਭਾਰਤ ਨੇ ਆਰਥਿਕ ਵਿਕਾਸ ਨੂੰ ਪਹਿਲ ਦਿੰਦਿਆਂ ਹਵਾ, ਪਾਣੀ, ਬਨਸਪਤੀ ਵਰਗੇ ਕੁਦਰਤੀ ਸਰੋਤਾਂ ਦੀ ਬੁਰੀ ਤਰ੍ਹਾਂ ਅਣਦੇਖੀ ਕੀਤੀ ਹੈ, ਜਿਸ ਦੇ ਨਤੀਜੇ ਵਜੋਂ ਹੁਣ ਦੇਸ਼ ਦੇ 1.3 ਬਿਲੀਅਨ ਵਿਅਕਤੀ ਉਹਨਾਂ ਥਾਵਾਂ 'ਤੇ ਰਹਿੰਦੇ ਨੇ ਜਿਨ੍ਹਾਂ ਥਾਵਾਂ ਉੱਤੇ PM ਦੀ ਮਾਤਰਾ WHO ਦੇ ਮਾਪਦੰਡਾਂ ਤੋਂ ਉੱਤੇ ਹੈ। 64% ਵਿਅਕਤੀ ਉਹਨਾਂ ਥਾਵਾਂ 'ਤੇ ਰਹਿੰਦੇ ਨੇ ਜਿੱਥੇ ਹਵਾ ਦੀ ਗੁਣਵੱਤਾ ਸੂਚਕ ਨੈਸ਼ਨਲ ਏਅਰ ਕੁਆਲਿਟੀ ਦੇ ਮਾਪਦੰਡਾਂ ਤੋਂ ਵੱਧ ਹੈ।
ਯੂਰਪ ਦੇ ਦੇਸ਼ਾਂ ਦੇ ਵਿੱਚ ਉਦਯੋਗਿਕ ਕ੍ਰਾਂਤੀ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਪਹਿਲਾਂ ਆਈ ਸੀ। ਉਸ ਸਮੇਂ ਉੱਥੋਂ ਦੇ ਲੋਕ ਹਵਾ ਦੇ ਵੱਧ ਰਹੇ ਪ੍ਰਦੂਸ਼ਣ ਨੂੰ ਵਿਕਾਸ ਨਾਲ ਜੋੜ ਕੇ ਵੇਖਦੇ ਸਨ, ਪਰ ਦਸੰਬਰ 1883 ਦੇ ਵਿੱਚ ਲੰਡਨ ਦੇ ਵਿੱਚ ਇੰਨੀ ਜ਼ਿਆਦਾ ਸੰਘਣੀ ਧੁੰਦ ਪੈ ਰਹੀ ਸੀ ਕਿ ਕਿਸੇ ਇੱਕ ਜਨਤਕ ਲੈਕਚਰ ਦੇ ਵਿੱਚ ਮਾਰਕ ਟਵਿਨ ਨੇ ਆਪਣੇ ਸਰੋਤਿਆਂ ਨੂੰ ਸੰਬੋਧਨ ਕਰਦੇ ਹੋਏ ਆਖਿਆ ਸੀ ਕਿ ਮੈਂ ਤੁਹਾਨੂੰ ਸੁਣ ਰਿਹਾ, ਜਿਸ ਤੋਂ ਪਤਾ ਲੱਗਦਾ ਕਿ ਤੁਸੀਂ ਇੱਥੇ ਹੋ ਤੇ ਮੈਂ ਵੀ ਇੱਥੇ ਹਾਂ, ਭਾਵੇਂ ਕਿ ਅਸੀਂ ਇੱਕ ਦੂਜੇ ਨੂੰ ਵੇਖ ਨਹੀਂ ਸਕਦੇ, ਸਿਰਫ ਆਵਾਜ਼ਾਂ ਸੁਣ ਸਕਦੇ ਹਾਂ, ਧੁੰਦ ਇੰਨੀ ਹੈ। ਇਹ ਵਿਕਾਸ ਦੀ ਨਿਸ਼ਾਨੀ ਹੈ। ਇਸ ਤਰ੍ਹਾਂ ਦੇ ਵਿਕਾਸ ਨਾਲ ਉਸ ਸਾਲ ਲੰਡਨ ਦੇ ਵਿੱਚ 780 ਵਿਅਕਤੀਆਂ ਦੀ ਮੌਤ ਹੋਈ ਸੀ 1873 ਚ, ਯਾਨੀ ਵਿਕਾਸ ਦੀ ਧੁੰਦ ਨਾਲ। ਫਿਰ 1952 ਦੇ ਵਿੱਚ ਇਸੇ ਹਵਾ ਦੇ ਪ੍ਰਦੂਸ਼ਣ ਨਾਲ ਇੱਕ ਹਫ਼ਤੇ ਦੇ ਵਿੱਚ 4000 ਵਿਅਕਤੀਆਂ ਦੀ ਮੌਤ ਹੋਈ ਸੀ ਤੇ ਅਗਲੇ ਇੱਕ ਮਹੀਨੇ 'ਚ 8000 ਹੋਰ ਵਿਅਕਤੀਆਂ ਦੀ ਮੌਤ ਹਵਾ ਦੇ ਪ੍ਰਦੂਸ਼ਣ ਦੇ ਮਾੜੇ ਪ੍ਰਭਾਵਾਂ ਕਰਕੇ ਹੋਈ ਸੀ। ਪਰ ਉਸ ਘਟਨਾ ਤੋਂ ਸਬਕ ਸਿੱਖ ਕੇ ਇੰਗਲੈਂਡ ਸਰਕਾਰ ਨੇ ਹਵਾ ਦੇ ਪ੍ਰਦੂਸ਼ਣ ਨਾਲ ਨਜਿੱਠਣ ਲਈ ਕਾਨੂੰਨ ਬਣਾ ਕੇ ਸਖਤੀ ਕੀਤੀ ਸੀ। ਸਭ ਤੋਂ ਜ਼ਿਆਦਾ ਪ੍ਰਦੂਸ਼ਣ ਜੈਵਿਕ ਬਾਲਣਾਂ, ਵਾਹਨਾਂ ਕਰਕੇ ਹੁੰਦਾ ਹੈ। ਯੂਰਪ ਦੇ ਲਗਭਗ ਸਾਰੇ ਦੇਸ਼ਾਂ ਨੇ ਨਿੱਜੀ ਵਾਹਨਾਂ ਦੀ ਗਿਣਤੀ ਘਟਾਉਣ ਲਈ ਆਵਾਜਾਈ ਦੇ ਜਨਤਕ ਸਾਧਨ ਇੰਨੇ ਚੁਸਤ ਦਰੁਸਤ ਕਰ ਦਿੱਤੇ ਕਿ ਲੋਕ ਨਿੱਜੀ ਵਾਹਨਾਂ ਦੀ ਥਾਂ ਜਨਤਕ ਵਾਹਨਾਂ ਨੂੰ ਤਰਜੀਹ ਦਿੰਦੇ ਨੇ। ਭਾਰਤ ਸਰਕਾਰ ਵੀ ਯੂਰਪੀਅਨ ਦੇਸ਼ਾਂ ਤੋਂ ਸਬਕ ਲੈਂਦੇ ਹੋਏ ਸਾਰੇ ਦੇਸ਼ਾਂ ਦੇ ਵਿੱਚ ਜਨਤਕ ਆਵਾਜਾਈ ਦੇ ਸਾਧਨਾਂ ਨੂੰ ਚੁਸਤ ਦਰੁਸਤ ਕਰਨਾ ਚਾਹੀਦਾ ਹੈ। ਜਨਤਕ ਆਵਾਜਾਈ ਦੇ ਸਾਧਨਾਂ ਦੀ ਸੁਵਿਧਾ ਨਾਲ ਜਿੱਥੇ ਇੱਕ ਪਾਸੇ ਹਵਾ ਦੇ ਪ੍ਰਦੂਸ਼ਣ ਤੋਂ ਰਾਹਤ ਮਿਲੇਗੀ, ਦੂਜੇ ਪਾਸੇ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਵਿੱਚ ਕਮੀ ਆਏਗੀ, ਜਿਸ ਨਾਲ ਤਾਪਮਾਨ ਦੇ ਵਾਧੇ ਉੱਤੇ ਕਾਬੂ ਪਾਉਣਾ ਸੌਖਾ ਹੋ ਜਾਵੇਗਾ। ਇਸ ਦੇ ਨਾਲ ਨਾਲ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਉਦਯੋਗਿਕ ਇਕਾਈਆਂ ਦੇ ਵਿੱਚ ਪ੍ਰਦੂਸ਼ਿਤ ਹਵਾ ਨੂੰ ਸਾਫ਼ ਕਰਨ ਵਾਲੇ ਯੰਤਰ ਲਗਾਉਣੇ ਯਕੀਨੀ ਬਣਾਉਣ, ਕੁਤਾਹੀ ਕਰਨ ਵਾਲੀਆਂ ਇਕਾਈਆਂ ਨੂੰ ਜੁਰਮਾਨੇ ਕੀਤੇ ਜਾਣ, ਉਸਾਰੀ ਦੇ ਕੰਮਾਂ ਵਾਲੀਆਂ ਥਾਵਾਂ ਉੱਤੇ ਉਚੇਚੇ ਪ੍ਰਬੰਧ ਕੀਤੇ ਜਾਣ ਤਾਂ ਕਿ ਧੂੜ ਅਤੇ ਮਿੱਟੀ ਦੇ ਕਣ ਵਾਤਾਵਰਨ ਨੂੰ ਪ੍ਰਦੂਸ਼ਿਤ ਨਾ ਕਰਨ। ਕੂੜੇ ਦੇ ਢੇਰਾਂ ਨੂੰ ਵਿਗਿਆਨਕ ਵਿਧੀ ਨਾਲ ਸਮੇਟਿਆ ਜਾਵੇ। ਬਿਜਲੀ ਕੋਲੇ ਨਾਲ ਪੈਦਾ ਕਰਨ ਦੀ ਥਾਂ ਨਵਿਆਉਣਯੋਗ ਸਰੋਤਾਂ ਤੋਂ ਜਾਂ ਸੂਰਜੀ ਊਰਜਾ ਤੋਂ ਪੈਦਾ ਕੀਤੀ ਜਾਵੇ। ਦਰੱਖਤਾਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਜਾਵੇ। ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਨੂੰ ਇਹ ਚਾਹੀਦਾ ਕਿ ਸਾਲਾਨਾ ਬਜਟ ਦੇ ਵਿੱਚ ਹਵਾ ਦੇ ਪ੍ਰਦੂਸ਼ਣ ਨਾਲ ਨਜਿੱਠਣ ਲਈ ਵੱਖਰਾ ਫੰਡ ਰੱਖਿਆ ਜਾਵੇ। ਭਾਰਤ ਸਰਕਾਰ ਦੇ ਵੱਖ-ਵੱਖ ਖੇਤਰਾਂ ਤੇ ਉੱਥੇ ਫਸਲੀ ਚੱਕਰ ਤੇ ਉੱਥੋਂ ਦੀਆਂ ਖੇਤੀਬਾੜੀ ਜਲਵਾਯੂ ਹਾਲਤਾਂ ਅਨੁਸਾਰ ਇਹ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਦੇਸ਼ ਦੇ ਹਰ ਨਾਗਰਿਕ ਦਾ ਇਹ ਫਰਜ਼ ਬਣਦਾ ਹੈ ਕਿ ਉਹ ਆਪਣਾ ਬਣਦਾ ਹਿੱਸਾ ਪਾਵੇ, ਜਿਸ ਨਾਲ ਦੇਸ਼ ਦਾ ਹਰ ਨਾਗਰਿਕ ਇੱਕ ਦਾ ਭਵਿੱਖ ਸੁਰੱਖਿਅਤ ਹੋ ਜਾਵੇ। ਸੋ ਦੋਸਤੋ, ਇਹ ਸੀ ਸਮੇਂ ਦੀ ਜ਼ਰੂਰਤ। ਸਾਬਕਾ ਪ੍ਰੋਫੈਸਰ, ਭੂਗੋਲਿਕ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਡਾਕਟਰ ਗੁਰਿੰਦਰ ਕੌਰ ਜੀ, ਜਿਹੜੇ ਕਿ ਆਪਣਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਸੰਬੰਧਿਤ ਨੇ।
ਤੇ ਡਾਕਟਰ ਗਿਆਨ ਸਿੰਘ ਨੇ ਇਕਨੋਮਿਕਸ ਵਾਲੇ, ਉਹਨਾਂ ਦੇ ਸ਼ਰੀਕੇ ਹਯਾਤ ਨੇ। ਬਹੁਤ ਵਧੀਆ ਇਨਸਾਨ ਹੈ ਇਹ ਪਰਿਵਾਰ ਦੋਨੋਂ ਹੀ, ਡਾਕਟਰ ਗੁਰਿੰਦਰ ਤੇ ਡਾਕਟਰ ਗਿਆਨ ਸਿੰਘ। ਤੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਜੋ ਦਿੱਲੀ ਦੁਨੀਆ ਦੀ ਸਭ ਤੋਂ ਪ੍ਰਦੂਸ਼ਿਤ ਰਾਜਧਾਨੀ ਹੋ ਗਿਆ ਤੇ ਭਾਰਤ ਦੁਨੀਆ ਦਾ ਸਭ ਤੋਂ ਤੀਜਾ, ਬੰਗਲਾਦੇਸ਼ ਅਤੇ ਪਾਕਿਸਤਾਨ ਤੋਂ ਬਾਅਦ ਦੁਨੀਆ ਦਾ ਸਭ ਤੋਂ ਪ੍ਰਦੂਸ਼ਿਤ ਦੇਸ਼ ਹੋ ਗਿਆ। ਸੋ ਇਸ ਕਰਕੇ ਆਪਣਾ ਕਾਜ ਆਪ ਸਵਾਰੀਏ। ਸਾਡੇ ਤੇ ਗੁਰੂ ਸਾਹਿਬ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੰਦੇਸ਼ ਦਿੱਤਾ। ਜੇ ਸਿਰਫ ਉਸ ਨੂੰ ਅਸੀਂ ਪੜ੍ਹਨ ਤੱਕ ਸੀਮਤ ਰੱਖਾਂਗੇ ਤਾਂ ਗੁਰੂ ਨਾਨਕ ਸਾਹਿਬ ਨੇ ਤੁਹਾਡੇ ਤੇ ਕੋਈ ਕਿਰਪਾ ਨਹੀਂ ਕਰਨੀ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਭਾਵੇਂ ਸਾਰੀ ਉਮਰ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੀ ਜਾਓ, ਪਰ ਜੇ ਹਾਂ ਗੁਰੂ ਸਾਹਿਬ ਦੇ ਕਹੇ ਮੁਤਾਬਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਨ ਦੇ ਮਹੱਤਤਾ ਸਮਝਦੇ ਹੋਏ ਕੋਈ ਬੇਲ ਬੂਟੇ ਲਾਓ, ਕੋਈ ਪਾਣੀ ਬਰਬਾਦ ਕਰਨ ਤੋਂ ਗੁਰੇਜ਼ ਕਰੋ, ਪਾਣੀ ਵੇਸਟ ਨਾ ਕਰੋ। ਜੇ ਕੂਲਰ ਨਾਲ ਸਰਦਾ ਹੈ ਤਾਂ ਏਸੀ ਤੋਂ ਗੁਰੇਜ਼ ਕਰੋ, ਕਿਉਂਕਿ ਕੂਲਰ ਨਾਲ ਠੀਕ ਹੈ ਪਾਣੀ ਦੀ ਵਰਤੋਂ ਥੋੜ੍ਹੀ ਜ਼ਿਆਦਾ ਹੁੰਦੀ ਹੈ, ਪਰ ਏਸੀ ਦੇ ਨਾਲੋਂ ਕੂਲਰ ਫਿਰ ਵੀ ਲੱਖ ਦਰਜੇ ਚੰਗਾ ਹੈ। ਪਰ ਅੱਜ ਕੱਲ੍ਹ ਕੂਲਰ ਆਵਾਜ਼ ਕਰਦਾ ਨਾ, ਕੂਲਰ 'ਚ ਵਾਰ-ਵਾਰ ਪਾਣੀ ਕੌਣ ਪਾਵੇ? ਕੂਲਰ ਦੇ ਨਾਲ ਉਹ ਸਵਾਦ ਨਹੀਂ ਆਉਂਦਾ ਜਿਹੜਾ ਏਸੀ ਨਾਲ ਆਉਂਦਾ। ਏਸੀ ਠੀਕ ਹੈ, 60-70 ਹਜ਼ਾਰ ਰੁਪਈਆ ਲੱਗਦਾ ਹੈ, ਕੂਲਰ 5-7 ਹਜ਼ਾਰ ਨਾਲ ਸਰ ਜਾਂਦਾ ਹੈ। ਤੇ ਪਰ ਅਸੀਂ ਸਰਦਾਰੀ ਮਹਿਸੂਸ ਕਰਦੇ ਹਾਂ ਏਸੀ ਲਾਉਣ ਦੇ ਵਿੱਚ। ਪਰ ਏਸੀ ਜਿਹੜਾ ਸਮਾਨ ਬਾਹਰ ਕੱਢਦਾ, ਜਿਹੜੀਆਂ ਗੈਸਾਂ ਬਾਹਰ ਕੱਢਦਾ, ਉਹ ਕਿੰਨੀਆਂ ਮਹਿੰਗੀਆਂ ਪੈਂਦੀਆਂ ਨੇ। ਸਾਡੇ ਘਰੇ ਕੋਈ ਚਾਰ ਪੱਤੇ ਕੀ ਡਿੱਗ ਜਾਣ ਤੇ ਚੱਕ ਕੇ ਜਦੇ ਤੀਲੀ ਲਾ ਦਿੰਦੇ ਆ। ਸਾਡੇ ਨਾਲ ਟਰਾਲੀ ਤੋਂ ਵੱਧ ਪੱਤਿਆਂ ਦੀ ਪਈ ਹੋਊਗੀ। ਹੁਣ ਸੁਰਮੁਖ ਸਿੰਘ ਹੋਰਾਂ ਤੋਂ ਦਵਾਈ ਲਿਆਂਦੀ ਸੀ, ਇਹਨਾਂ ਨੂੰ ਖਤਮ ਕਰਨ ਵਾਲਾ ਜਿਹੜਾ ਕੰਪੋਜ਼ਰ ਸੀਗਾ ਉਹ ਤਿਆਰ ਕਰ ਰਿਹਾ ਗੁੜ ਗੜ ਪਾ ਕੇ, ਤੇ ਟਰਾਲੀ ਡੇਢ ਟਰਾਲੀ ਪਈ ਹੋਊਗੀ, ਵਿਸਵਾ ਥਾਂ ਘਿਰਿਆ ਪਿਆ। ਚਲੋ ਠੀਕ ਹੈ, ਉਹ ਹੌਲੀ ਹੌਲੀ ਖਤਮ ਹੋ ਜਾਣਗੇ। ਪਰ ਜੇ ਭਾਂਬੜ ਲਾ ਦਈਏ, ਕਈ ਵਾਰੀ ਆਉਂਦਾ ਯਾਰ ਸਾੜ ਦਈਏ, ਪਰ ਕਹਿੰਦਾ ਨਹੀਂ ਯਾਰ ਜ਼ਮੀਰ ਅਲਾਉ ਨਹੀਂ ਕਰਦੀ, ਕਾਹਦੇ ਵਾਸਤੇ ਲੋਕਾਂ ਨੂੰ ਮੱਤਾਂ ਦਿੰਦੇ ਹਾਂ ਤੇ ਆਪ ਕੀ ਕਰਤੂਤਾਂ ਕਰਦੇ ਹਾਂ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਜਿਹੜੀਆਂ ਇਹ ਜਗ੍ਹਾ ਜਗ੍ਹਾ ਚਾਰ ਕਿਤੇ ਪੱਤੇ ਪਏ ਨੇ, ਲਿਫਾਫੇ ਪਏ ਨੇ, ਕਮਲਿਆਂ ਵਾਂਗੂ ਅੱਗ ਲਾ ਦਿੰਦੇ ਆ ਨਾ, ਉਹਦੇ ਨਾਲ ਕਿੰਨੀ ਆਕਸੀਜਨ ਘਟਦੀ ਹੈ। ਜਿਹੜੇ ਵਾਹਨ ਨੂੰ ਬਿਨਾਂ ਲੋੜ ਤੋਂ ਵਰਤਦੇ ਆ, ਪਟਾਕੇ ਵਜਾਉਂਦੇ ਆ, ਕੀ ਪਟਾਕਿਆਂ ਬਿਨਾਂ ਸਰਦਾ ਨਹੀਂ? ਖੁਸ਼ੀ ਲਈ ਕੋਈ ਹੋਰ ਓਨੇ ਪੈਸਿਆਂ ਦੀ ਚੀਜ਼ ਲਿਆਂਦੀ ਜਾ ਸਕਦੀ ਹੈ। ਸਾਰਾ ਦਿਨ ਠਾਹ ਠਾਹ ਹੋਈ ਜਾਂਦਾ, ਗੁਰਪੁਰਬ ਆ ਗਿਆ, ਕੁਛ ਆ ਗਿਆ, ਦੇ ਪਟਾਕੇ ਤੇ ਪਟਾਕੇ। ਕੀ ਪਟਾਕਿਆਂ ਬਿਨਾਂ ਸਰਦਾ ਨਹੀਂ? ਰੌਣ ਫੂਕੇ ਬਿਨਾਂ ਸਰਦਾ ਨਹੀਂ? ਕਿ ਰੌਣ ਫੂਕਣ ਨਾਲ ਜ਼ਿਆਦਾ ਸ਼੍ਰੀ ਰਾਮ ਵਾਲੇ ਹੋ ਜਾਓਗੇ? ਦੀਵਾਲੀ ਤੇ ਪਟਾਕੇ ਵਜਾ ਕੇ ਜ਼ਿਆਦਾ ਤੁਸੀਂ ਗੁਰੂ ਨਾਨਕ ਸਾਹਿਬ ਦੇ ਜਾਂ ਬੰਦੀ ਛੋੜ ਦੇ ਖਾਸ ਹੋ ਜਾਓਗੇ? ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਥੋੜ੍ਹਾ ਗੁਰੇਜ਼ ਕਰੋ, ਸ਼ਾਇਦ ਇਹੀ ਧਰਮ ਹੈ, ਇਹੀ ਇਨਸਾਨੀਅਤ ਹੈ। ਤੇ ਡਾਕਟਰ ਭੱਟੀ ਸਾਹਿਬ ਜੁੜੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਜੀ ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ।
ਜੀ ਸਰ।
ਜੀ ਟਿਵਾਣਾ ਸਾਹਿਬ, ਵੇਖੋ ਵਿਕਾਸ ਦੇ ਨਾਂ ਤੇ ਜਿੰਨਾ ਅਸੀਂ ਬਰਬਾਦੀ ਕਰ ਲਈ ਹੈ ਨਾ ਟਿਵਾਣਾ ਸਾਹਿਬ, ਉਹਦੇ ਤੋਂ ਵਾਪਸ ਆਉਣਾ ਤਾਂ ਬੜਾ ਮੁਸ਼ਕਿਲ ਹੈ, ਪਰ ਐਡਾ ਵੀ ਜ਼ਿਆਦਾ ਨਹੀਂ ਹੈਗਾ ਕਿ ਅਸੀਂ ਸਹਿਜੇ ਸਹਿਜੇ ਵਾਪਸ ਆ ਨਹੀਂ ਸਕਦੇ।
ਹੂੰ ਹੂੰ
ਕੁਛ ਹਰ ਇੱਕ ਪਰਸਨ ਨੂੰ ਇੱਕ ਤੇ ਅੰਡਰਸਟੈਂਡਿੰਗ ਕਰਨੀ ਪਊਗੀ ਪ੍ਰੋਪਰ।
ਹੂੰ
ਜੋ ਵੀ ਆਪਣਾ ਆਪਣਾ ਫਰਜ਼ ਆ, ਯੋਗਦਾਨ, ਉਹ ਸਾਨੂੰ ਪਾਉਣਾ ਪਊਗਾ। ਕਿਸੇ ਵੀ ਮਤਲਬ ਜਿੱਥੇ ਵੀ ਗਲਤੀ ਕਿਤੇ ਹੋ ਰਹੀ ਹੈ, ਚਾਹੇ ਉਹ ਵਾਤਾਵਰਣ ਹੈ, ਚਾਹੇ ਉਹ ਕੋਈ ਮਾਫੀਆ ਦੀ, ਜਿਵੇਂ ਤੁਸੀਂ ਗੱਲ ਪਤਾ ਹੀ ਹੈ, ਜੋ ਮੈਡੀਕਲ ਰਿਪੋਰਟ ਤੁਸੀਂ ਪੜ੍ਹੀ ਹੋਣੀ ਹੈ ਤੇ ਉਹ ਤੇ ਸੁਣੀ ਤੇ ਨਹੀਂ ਮੇਰਾ ਕਿਸੇ ਨੇ ਆਇਆ ਨਹੀਂ ਸੀ ਤੁਹਾਡਾ।
ਹੂੰ ਹੂੰ ਮੈਂ ਸ਼ੇਅਰ ਕਰਾਂਗਾ, ਕੋਈ ਨਹੀਂ, ਬਾਅਦ ਚ ਮੈਂ ਸ਼ੇਅਰ ਕਰਾਂਗਾ, ਰਿਕਾਰਡ ਕੀਤੀ ਹੈ ਜ਼ਰੂਰ।
ਹਾਂ, ਇਹ ਪਤਾ ਹੀ ਹੈ ਟਿਵਾਣਾ ਸਾਹਿਬ, ਅਸੀਂ ਤਾਂ ਪ੍ਰੈਕਟੀਕਲੀ ਇਸ ਲਾਈਫ ਦੇ ਵਿੱਚ ਹੈਗੇ ਹਾਂ, ਸਾਨੂੰ ਤੇ ਉਹ ਪਤਾ ਹੀ ਹੈ ਨਾ ਕੀ ਕੀ ਤੇ ਕੀ ਕੰਮ ਚੱਲਦੇ ਨੇ।
ਹਾਂ, ਤੁਸੀਂ ਤਾਂ ਜਾਣਦੇ ਹੋ, ਬਿਹਤਰ ਜਾਣਦੇ ਹੋ। ਹੂੰ
ਤੇ ਐਕਚੁਅਲੀ ਮਤਲਬ ਇਹ ਹੈਗਾ ਨਾ ਵੀ ਉਹ ਹਰ ਇੱਕ ਪਰਸਨ ਨੂੰ ਇਹਦੇ ਵਿੱਚ ਨਾ ਕਰਨਾ ਪਊਗਾ ਥੋੜਾ ਯੋਗਦਾਨ।
ਹੂੰ
ਸੈਕੰਡਲੀ ਇਹ ਵੀ ਜਿਵੇਂ ਅਸੀਂ ਜਿਹੜੀ ਵੱਡਿਆਂ ਸ਼ਹਿਰਾਂ ਨੂੰ ਭੱਜਣ ਦੀ ਵੀ ਸਾਡੀ ਮਤਲਬ ਹੈਗੀ ਆ ਨਾ ਦੌੜ ਲੱਗੀ ਹੋਈ ਹੈ,
ਹੂੰ
ਅਗਰ ਹੋ ਸਕੇ ਤਾਂ ਜਿੰਨਾ ਵੀ ਕੋਈ ਮਤਲਬ ਵੱਡੇ ਸ਼ਹਿਰ 'ਚ ਵੀ ਅਗਰ ਰਹਿੰਦਾ, ਉਹਨੂੰ ਜਿੰਨੀ ਮਤਲਬ ਪ੍ਰੋਬਲਮ ਹੈ, ਤੇ ਜਿੱਦਾਂ ਪਿੰਡਾਂ ਦੇ ਵਿੱਚ ਵੀ ਘਰ ਬਣਾਉਣਾ ਅੱਜ ਕੱਲ੍ਹ ਕੋਈ ਸਗੋਂ ਵਧੀਆ ਕੰਮ ਹੈਗਾ,
ਹਾਂ, ਵੱਡੇ ਸ਼ਹਿਰਾਂ 'ਚ ਵੀ ਭਾਜੀ ਅੰਦਰਲੇ ਪੌਸ਼ ਇਲਾਕੇ ਲੈ ਕੇ ਤੁਸੀਂ ਬਾਹਰੀ ਵਸੋਂ 'ਚ ਅਗਰ ਲਓ ਤਾਂ ਉਹ ਜ਼ਿਆਦਾ ਬਿਹਤਰ ਹੈ ਖੁੱਲ੍ਹੇ ਇਲਾਕਿਆਂ 'ਚ।
10 ਗੁਣਾ ਵਧੀਆ ਹੈਗਾ ਟਿਵਾਣਾ ਸਾਹਿਬ।
ਨਾਲ ਪਲਾਟ ਸਸਤਾ, ਸਬਜ਼ੀਆਂ ਸੁਬਜ਼ੀਆਂ, ਬਾਗਬਾਨੀ ਹੋ ਸਕਦੀ ਹੈ। ਪੌਸ਼ ਇਲਾਕੇ 'ਚ 60-70 ਹਜ਼ਾਰ, ਉੱਥੇ 6-7 ਹਜ਼ਾਰ ਹੈ ਰੇਟ।
ਜਗ੍ਹਾ ਵੇਖੋ ਜ਼ਿਆਦੀ,
ਹੂੰ
ਦੇਖੋ ਜਗ੍ਹਾ ਮਤਲਬ ਤੁਹਾਨੂੰ ਸਸਤੀ ਮਿਲ ਜਾਣੀ, ਜ਼ਿਆਦਾ ਮਿਲ ਜਾਣੀ ਹੈ।
ਹੂੰ
ਇੱਕ ਤੁਸੀਂ ਆਪਣਾ ਉਹ ਦੇਖ ਸਕਦੇ ਹੋ ਕਿ ਇੰਡਸਟਰੀਜ਼ ਵਗੈਰਾ ਦਾ ਜਿੱਥੇ ਥੋੜਾ ਜਿਹਾ ਕੋਈ ਰੋਡਸ ਵਗੈਰਾ ਦਾ ਜੋ ਵੀ ਆਪਣਾ ਤੁਹਾਨੂੰ ਸੂਟ ਕਰਦਾ।
ਅੱਛਾ ਭਾਜੀ, ਇੱਕ ਮੈਂ ਹੋਰ ਵੇਖਿਆ, ਜਿਵੇਂ ਹੁਣ ਸਾਡਾ ਇਹ ਪਟਿਆਲਾ ਸ਼ਹਿਰ ਹੈ, ਸਪੋਜ਼ ਕਰੋ ਇਹਦਾ ਜਿਹੜਾ ਛਿਪਦੇ ਵਾਲਾ ਪੱਖ ਹੈ, ਮਤਲਬ ਜਿਵੇਂ ਇੱਧਰ ਤੁਹਾਡੇ ਅੰਮ੍ਰਿਤਸਰ ਵੱਲ ਨੂੰ ਜਾਂ ਲਹਿੰਦੇ ਪੰਜਾਬ ਵਾਲਾ ਪੱਖ ਹੈ, ਕਿਉਂਕਿ 60-70% ਹਵਾਵਾਂ ਪੱਛਮ ਦੀਆਂ ਚੱਲਦੀਆਂ ਨੇ ਤੇ ਪੱਛਮ ਦੀ ਜਿਹੜੀ ਪੌਣ ਹੈ, ਵੈਸਟਰਨ ਵਿੰਡ, ਉਹ ਵੈਸਟਰਨ ਡਿਸਟਰਬੈਂਸ, ਉਹ ਭਾਵੇਂ ਚਰਚਾ 'ਚ ਵੀ ਹੈ, ਪਰ ਪੁਰਾ ਚੱਲਦਾ ਮੇਰੇ ਹਿਸਾਬ ਦੇ ਨਾਲ, ਮੈਂ ਤਾਂ ਨੋਟ ਕਰਦਾ ਰਹਿਣਾ, ਪੁਰਾ ਸ਼ਾਇਦ 10-20% ਚੱਲਦਾ ਸਾਰੇ ਸਾਲ 'ਚ ਤੇ ਪੱਛੋਂ ਚੱਲਦੀ ਹੈ 60-70%, ਕਦੇ ਕਦੇ ਦੱਖਣ ਚੜ੍ਹ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਪੱਛਮ ਵੱਲੋਂ ਜਦੋਂ ਸ਼ਹਿਰ ਦੇ ਤੁਸੀਂ ਪੱਛਮੀ ਕਿਨਾਰੇ ਤੇ ਬੈਠੇ ਹੋ ਤਾਂ ਸਾਰੇ ਸ਼ਹਿਰ ਦੇ ਪ੍ਰਦੂਸ਼ਣ ਤੋਂ ਬਚ ਜਾਂਦੇ ਹੋ।
ਹਾਂਜੀ
ਪਿੰਡਾਂ 'ਚੋਂ ਜਿਹੜੀ ਆਉਂਦੀ, ਖੁੱਲ੍ਹੇ 'ਚੋਂ ਆਉਂਦੀ ਤਾਜ਼ੀ ਹਵਾ, ਉਹ ਤੁਹਾਨੂੰ ਪੱਛਮ ਵਾਲੀ ਗੁੱਟ 'ਚੋਂ ਲੱਗਦੀ ਹੈ।
ਹਾਂਜੀ।
ਸੋ ਘਰ ਬਣਾਉਣ ਲਈ ਵਾਸਤੂ ਦੇ ਨਾਲੋਂ ਨਾ ਵਸਤੂ ਤੇ ਜ਼ਿਆਦਾ ਕੰਸੰਟਰੇਟ ਕਰੋ ਕਿ ਵਿਗਿਆਨ ਤੇ ਜ਼ਿਆਦਾ ਕੰਸੰਟਰੇਟ ਕਰੋ, ਆ ਵਾਸਤੂ ਵੂਸਤੂ ਵਾਲਿਆਂ ਦੇ ਚੱਕਰ 'ਚ ਨਾ ਪਾਓ। ਸੋ ਇਸ ਕਰਕੇ ਪੱਛਮ ਗੁੱਠ 'ਚ ਘਰ ਬਣਾਉਣਾ, ਜਿਹੜੇ ਆ ਨਵੇਂ ਫਲੈਟ ਬਣਦੇ ਨੇ, ਇਹਨਾਂ ਕੋਲ ਬੜੀਆਂ ਤਕਨੀਕਸ ਨੇ ਕਿ ਸੂਰਜ ਕਿੱਧਰੋਂ ਚੜ੍ਹੇ, ਮਤਲਬ ਤੁਹਾਡਾ ਫੇਸ ਈਸਟਰਨ ਫੇਸ ਹੈ, ਵੈਸਟਰਨ ਫੇਸ ਹੈ, ਜੇ ਉਹਨਾਂ ਹਾਲਾਤਾਂ ਦੇ ਮੁਤਾਬਕ ਸ਼ੇਰ ਮੁਖਾ ਗਊ ਮੁਖਾ ਦੀ ਬਜਾਏ ਇੱਦਾਂ ਘਰ ਬਣਾਏ ਜਾਣ ਤੇ ਵੈਂਟੀਲੇਸ਼ਨ ਹੋਵੇ ਤੇ ਉਹ ਸ਼ਾਇਦ ਜ਼ਿਆਦਾ ਬਿਹਤਰ ਵੀ ਹੈ।
ਵਾਸਤੂ ਸ਼ਾਸਤਰ ਵਾਲਿਆਂ ਨੂੰ ਵੀ Tiwana ਸਾਹਿਬ ਬਦਲਣਾ ਪਊਗਾ ਹੁਣ।
ਹੂੰ
ਆਪਣੀ ਥਿਊਰੀ ਵੇਖੋ ਸਮੇਂ ਦੇ ਨਾਲ।
ਹੂੰ
ਉਹ ਜਦੋਂ ਜਿੰਨਾ ਸਮਾਂ ਜੇ ਚਲੋ ਜੋ ਵੀ ਮਤਲਬ ਹੈਗੀ ਕੋਈ ਸੀਡੋ ਸਾਇੰਸ ਹੈ ਜਾਂ ਜੋ ਵੀ ਹੈਗੀ ਆ, ਤੇ ਇਹ ਉਹ ਉਦੋਂ ਦਾ ਤੇ ਹੁਣ ਦਾ ਤੇ ਵੇਖੋ ਕਿੰਨਾ ਫਰਕ ਹੈਗਾ।
ਹੂੰ ਜ਼ਮੀਨ ਅਸਮਾਨ ਦਾ, ਮੌਸਮ ਦਾ ਫਰਕ ਪੈ ਗਿਆ, ਤੁਸੀਂ ਵੇਖੋ।
ਹਾਂਜੀ, ਤੇ ਉਹ ਥੋੜੀ ਅਸੀਂ ਪੁਰਾਣੀ ਥਿਊਰੀ ਥੋੜੀ ਲੈ ਕੇ ਚੱਲ ਜਾਂ ਕਿਸੇ ਚ ਵੀ, ਚਾਹੇ ਜੋਤਿਸ਼ ਹੈ ਚਾਹੇ ਦੂਜੇ ਹੈ ਤੀਜੇ, ਬਦਲਣਾ ਤੇ ਪੈ ਗਿਆ ਹੀ ਨਾ ਤੁਹਾਨੂੰ।
ਹਾਂ, ਵਕਤ ਦੇ ਹਿਸਾਬ ਨਾਲ ਤਬਦੀਲੀਆਂ।
ਹਾਂ, ਬਾਕੀ ਵੇਖੋ Tiwana ਸਾਹਿਬ, ਮੈਡੀਸਨ ਦੀ ਤੁਸੀਂ ਚਲੋ ਪਤਾ ਹੀ ਮੈਨੂੰ ਜੋ ਗੱਲ ਕੀਤੀ ਵੀ ਐਕਚੁਅਲੀ ਕੀ ਹੁੰਦਾ ਵਾ, ਜਿਹੜੇ ਡਾਕਟਰ ਲੋਕ ਹੈ ਨਾ, ਸਭ ਤੋਂ ਵੱਡੀ ਉਹਨਾਂ ਦੀ ਪ੍ਰੋਬਲਮ ਇਹ ਹੈ ਕਿ ਉਹਨਾਂ ਨੂੰ ਜਦੋਂ ਓਰੀਜਨਲ ਮੈਡੀਸਨ ਨਹੀਂ ਕਈ ਵਾਰ
ਹੂੰ
ਓਰੀਜਨਲ ਵੇਖੋ, ਫੌਜੀ ਨੇ ਜੰਗ 'ਚ ਜਾਣਾ, ਜਿੰਨਾ ਚਿਰ ਹਥਿਆਰ ਹੀ ਨਹੀਂ ਸੁਣਾਦਾ ਤੇ ਕਰੋ ਕੀ ਉਹ।
ਹੂੰ ਹੂੰ
ਸਾਨੂੰ ਖੁਦ ਨੂੰ ਵੀ ਇਹਨਾਂ ਚੀਜ਼ਾਂ ਦੀਆਂ ਸਮੱਸਿਆਵਾਂ ਆਉਂਦੀਆਂ।
ਹੂੰ ਹੂੰ
ਹੁਣ ਅਸੀਂ ਕੀ ਦੇਖਣਾ ਹੁੰਦਾ, ਵੱਧ ਤੋਂ ਵੱਧ ਡਾਕਟਰ ਕੀ ਦੇਖ ਲੇਗਾ, ਬਿੱਲ ਦੇਖ ਲੇਗਾ ਵੀ ਆਹ ਮੈਡੀਸਨ ਮੰਨ ਲਓ 100 ਰੁਪਏ ਲਿਖਿਆ 90 ਦੀ ਤੇ ਵਿਟਾਮਿਨ ਓਰੀਜਨਲ ਹੋਣੀ।
ਹੂੰ ਹੂੰ ਹੂੰ
ਤੇ ਬਾਕੀ ਜਦੋਂ ਬਿਜ਼ਨਸ ਐਕਚੁਅਲੀ ਨਾ ਜਿਹੜਾ ਉਹ ਜਦੋਂ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਬਿਜ਼ਨਸ ਐਂਟਰ ਹੋ ਜਾਂਦਾ ਨਾ, ਜਾਂ ਉਹ ਬਿਜ਼ਨਸ ਵੀ ਉਹ ਲੋਕ ਕਰਦੇ ਆ ਵੀ ਜਿਨ੍ਹਾਂ ਨੂੰ ਇਸ ਪ੍ਰੋਫੈਸ਼ਨ ਬਾਰੇ ਕੋਈ ਜਾਣਕਾਰੀ ਨਹੀਂ, ਉੱਥੇ ਫਿਰ ਆਣ ਕੇ ਦੇ ਨਾਲ ਬਾਕੀ ਜਿਹੜਾ ਆਪਣਾ ਸਰਕਾਰੀ ਸਿਸਟਮ ਉਹ ਤੇ ਤੁਹਾਨੂੰ ਪਤਾ ਹੀ ਹੈ।
ਹੂੰ ਹੂੰ ਹੂੰ
ਉਹ ਹੁਣ ਕੰਮ ਤਾਂ ਐਕਚੁਅਲੀ ਮੈਡੀਸਨ ਕੰਪਨੀ ਨੇ ਤਿਆਰ ਕਰਨੀ ਹੈ, ਡਾਕਟਰਾਂ ਨੇ ਯੂਜ਼ ਕਰਨੀ, ਤੇ ਇਹ ਤਾਂ ਮਿਡਲ ਮੈਨ ਵਿੱਚ ਜ਼ਿਆਦਾ ਆ ਜਾਂਦਾ ਨਾ, ਤੇ ਉਦੋਂ ਫਿਰ ਜਾ ਕੇ ਕਈ ਵਾਰੀ ਗੜਬੜੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ।
ਹੂੰ ਹੂੰ ਜੀ।
ਤਾਂ ਕੋਈ ਵੀ ਡਾਕਟਰ Tiwana ਸਾਹਿਬ ਜਿੰਨੇ ਵੀ ਨੇ ਨਾ, ਉਹ ਆਪਣੀ ਕਲੀਨਿਕ ਤੇ ਨਹੀਂ ਚਾਹਣਗੇ ਕਿ ਸਾਡੀ ਕਲੀਨਿਕ ਤੇ ਮਾੜੀ ਮੈਡੀਸਨ ਆਵੇ,
ਹੂੰ ਹੂੰ
ਕਿਉਂਕਿ ਡਾਕਟਰ ਦਾ ਕੰਮ ਹੁੰਦਾ ਪੇਸ਼ੈਂਟ ਠੀਕ ਹੋਣਾ, ਡਾਕਟਰ ਵਾਸਤੇ ਸਭ ਤੋਂ ਪਹਿਲਾਂ ਕੰਮ ਹੁੰਦਾ।
ਹੂੰ
ਬਾਕੀ ਚੀਜ਼ਾਂ ਜਿਹੜੀਆਂ ਉਹ ਸੈਕੰਡਰੀ, ਚਲੋ ਕੋਈ ਸਾਡੇ ਤੇ ਵੀ ਲੱਗਦੇ ਹੀ ਆ ਕਿ ਲੋਟੂ ਹੈ ਜੀ, ਫਲਾਨ ਹੈ, ਠੀਕ ਹੈ, ਉਹ ਅਲੱਗ ਚੀਜ਼ ਹੁੰਦੀ ਹੈ ਕਿ ਫੀਸ ਤੁਸੀਂ ਆਪਣੀ ਲੈਣੀ ਆ, ਹੋਰ ਚਾਰਜਸ ਕਰਨੇ ਆ, ਪਰ ਮੈਡੀਸਨ ਦੇ ਮਾਮਲੇ 'ਚ ਆ ਕੇ ਡਾਕਟਰ ਕੰਪਰੋਮਾਈਜ਼ ਨਹੀਂ ਕਰਦਾ, ਕਿਉਂਕਿ ਮੈਡੀਸਨ ਤੋਂ ਬਿਨਾਂ ਕੰਮ ਹੀ ਨਹੀਂ ਚੱਲਣਾ।
ਹੂੰ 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 ਜੀ।
ਪੈਸੇ ਤਾਂ ਹੋਰ ਕਿਸੇ ਤਰੀਕੇ ਨਾਲ ਵੀ ਲਏ ਜਾ ਸਕਦੇ, ਜਿੱਥੇ ਤੁਸੀਂ 100 ਰੁਪਏ ਫੀਸ ਲੈਂਦੇ 150 ਵੀ ਲੈ ਸਕਦੇ,
ਹੂੰ
ਠੀਕ ਹੈ ਨਾ, ਜਿੰਨੇ ਵੀ ਮਤਲਬ ਹੋਏ। ਬਾਕੀ ਹੁਣ ਅੱਜ ਕੱਲ੍ਹ ਉਹ ਤੁਹਾਨੂੰ ਪਤਾ ਹੀ ਕਾਰਪੋਰੇਟ ਦਾ ਸਿਸਟਮ ਆ ਗਿਆ, ਸਭ ਤੋਂ ਵੱਡੇ ਵੱਡੇ ਹਸਪੀਟਲ, ਡਾਕਟਰ ਤਾਂ ਵਿਚਾਰੇ ਥੋੜ੍ਹੀ ਥੋੜ੍ਹੀ ਕਈ ਵਾਰੀ ਨੌਕਰੀਆਂ ਕਰਦੇ ਦੀ ਮਜਬੂਰੀਆਂ ਬਣ ਜਾਂਦੀਆਂ ਨੇ।
ਹੂੰ ਹੂੰ
ਐਕਚੁਅਲੀ ਨਹੀਂ ਇਹ ਚਾਹੁੰਦਾ ਹੁੰਦਾ ਕੋਈ ਵੀ ਵੀ ਸਾਨੂੰ ਇਹ ਮੈਡੀਸਨ ਮਾੜੀ, ਪਰ ਉਹ ਵਿੱਚ ਕਈ ਵਾਰੀ ਡਾਕਟਰ ਦੀ ਕਲੀਨਿਕ ਦੇ ਉੱਪਰ ਮਤਲਬ ਵਿਕਦੀਆਂ ਵੀ ਨਹੀਂ ਚਾਹੀਦੀਆਂ ਕੋਈ ਡੁਪਲੀਕੇਟ ਮੈਡੀਸਨ, ਜਿਵੇਂ ਅੱਜ ਕੱਲ੍ਹ ਤਾਂ ਆਨਲਾਈਨ ਹੀ ਲੋਕੀ ਮੰਗਵਾਉਣ ਲੱਗ ਗਏ,
ਹੂੰ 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 ਹੂੰ
ਤੇ ਉਹ ਫਿਰ ਤੁਹਾਨੂੰ ਪਤਾ ਹੀ ਉਹਦੇ ਲਈ ਕਿੰਨੀ ਕੁ ਵਧੀਆ ਹੋਣੀਆਂ ਨੇ।
ਹੂੰ ਹੂੰ
ਜਾਂ ਹੋਰ ਕੋਈ ਬਾਹਰ ਜਿਵੇਂ ਕੈਂਪ ਦੂਜੇ ਤੀਜੇ ਹੋ ਜੇ ਗੱਲ ਵੱਖਰੀ, ਚਲੋ ਕਈ ਵਾਰੀ ਨਾਂ ਨਹੀਂ ਲਿਆ ਜਾਂਦਾ।
ਜੀ।
ਤੇ ਡਾਕਟਰ ਦੀ ਇੰਨੀ ਕੋਸ਼ਿਸ਼ ਹੁੰਦੀ ਕਮ ਸੇ ਕਮ ਮੈਡੀਸਨ ਦੇ ਜਿੱਥੇ ਆਣ ਕੇ ਮਾਮਲਾ ਆ ਜਾਂਦਾ।
ਜੀ।
ਜਿੱਦਾਂ ਹੁਣ ਵੇਖੋ ਪਹਿਲਾਂ Tiwana ਸਾਹਿਬ, ਪਹਿਲਾਂ ਅੱਜ ਤੋਂ 50 ਸਾਲ ਪਹਿਲਾਂ ਹੋਰ ਫਰਕ ਸੀ। ਇੱਕ ਸੈਪਟਰਨ ਦੀ ਗੋਲੀ ਆਉਂਦੀ ਹੁੰਦੀ ਸੀ,
ਹੂੰ ਹੂੰ ਹੂੰ
ਉਹ ਏਡੀ ਵਧੀਆ ਦਵਾਈ ਸੀ ਵੀ ਉਹਨੂੰ ਤੁਸੀਂ ਪੀਸ ਕੇ ਜ਼ਖਮ ਦੇ ਉੱਪਰ ਲਗਾ ਦੋਗੇ ਤਦ ਵੀ ਅਸਰ ਕਰਦੀ ਸੀ।
ਓਕੇ।
ਉਹਨੂੰ ਤੁਸੀਂ ਖਾਂਦੇ ਸੀ, ਉਹ ਤੁਹਾਡੇ ਪੇਟ ਦੀਆਂ ਟੱਟੀਆਂ ਉਲਟੀਆਂ ਲੱਗੀਆਂ, ਉਹਦੇ 'ਚ ਵੀ ਅਸਰ ਕਰ ਜਾਂਦੀ ਸੀ।
ਹੂੰ ਹੂੰ
ਉਹ ਗਲਾ ਖਰਾਬ ਹੋਇਆ ਸੀ ਕਿਸੇ ਦੇ, ਫੋੜੇ ਫਿੰਸੀਆਂ ਜਿੱਦਾਂ ਆਮ ਪਿੰਡਾਂ 'ਚ ਨਿਕਲ ਜਾਂਦੇ, ਉਹਦੇ ਤੇ ਵੀ ਅਸਰ ਕਰ ਜਾਂਦੀ ਸੀ।
ਹੂੰ ਹੂੰ
ਉਹ ਹੱਲੀ ਵੀ ਉਹ ਕਿਤੇ ਵੀ ਤੇ ਰੁਪਈਏ ਦੀ ਇੱਕ ਗੋਲੀ ਹੈ ਜੀ, ਉਹ ਦਿਓ ਤੇ ਉਹਨੂੰ ਅੱਗੇ ਲੋਕ ਯਕੀਨ ਹੀ ਨਹੀਂ ਕਰਦੇ ਵੀ ਇਹ ਕਿਹੜੀ ਦਵਾਈ ਦੇਈ ਜਾਂਦੇ ਡਾਕਟਰ ਸਾਨੂੰ। ਸਿਆਪੇ ਕਈ ਬੰਨੇ ਪੈਂਦੇ ਆ ਨਾ।
ਹੂੰ
ਉਹ ਜਿੰਨਾ ਚਿਰ 1000-1500 ਦੀ ਦਵਾਈ ਨਾ ਡਾਕਟਰ ਲਿਖੇ ਤਾਂ ਡਾਕਟਰ ਨਹੀਂ ਸਮਝਦੇ ਕਈ ਵਾਰੀ।
ਸਹੀ ਗੱਲ ਹੈ।
ਹੈਂ, ਤੇ ਬਾਕੀ ਜਿਹੜੀ ਹੁਣ ਮੌਤ ਦੀ ਗੱਲ ਹੁੰਦੀ, ਉਹ ਤੇ ਟੋਣਾ ਸਾਹਿਬ ਮਹਿੰਗੀਆਂ ਦਵਾਈਆਂ ਖਾਧੀਆਂ ਵੀ ਹੋ ਜਾਂਦੀ ਹੈ ਤੇ ਸਸਤੀਆਂ ਖਾਧੀਆਂ ਵੀ ਹੋ ਜਾਣੀ ਤੇ ਮਹਿੰਗੀਆਂ ਵੀ ਨਾਲ ਵੀ ਹੋ ਜਾਣੀ, ਉਹ ਕਿਹੜੀ ਬਚੀ ਰਹਿਣੀ।
ਪਰ ਇਹਦੇ ਚ ਆਰਟੀਕਲ 'ਚ ਜ਼ਿਕਰ ਆਇਆ ਨਾ, ਜਿਹੜੀ 1964 ਚ ਨਹਿਰੂ ਨੇ ਇੱਕ ਕੰਪਨੀਆਂ ਦੋ ਸ਼ੁਰੂ ਕੀਤੀਆਂ ਸੀ, ਸਰਕਾਰੀ ਕੰਪਨੀਆਂ, Indian Drug and Pharmaceutical Limited, ਜਿਨ੍ਹਾਂ ਦੀਆਂ ਬਣਾਈਆਂ ਦਵਾਈਆਂ ਇੰਡੀਆ, ਉਹ ਤਾਂ ਕੰਪਨੀ ਦਾ ਨਾਂ ਸੀ IDPL, ਉਹਨਾਂ ਦੀਆਂ ਤੇ ਕੰਪਨੀਆਂ ਇੰਡੀਆ 'ਚ ਵੀ ਵਿਦੇਸ਼ 'ਚ ਵੀ ਉਹ ਵਿਕਦੀਆਂ ਸੀਗੀਆਂ।
ਹੁਣ ਦਵਾਈਆਂ ਹੀ। ਹਾਂਜੀ ਹਾਂਜੀ
ਸੋ ਇਹ ਦੋ ਕੰਪਨੀਆਂ IDPL ਤੇ RDPL, ਇਹ 2016 'ਚ ਮੌਜੂਦਾ ਸਰਕਾਰ ਨੇ ਬੰਦ ਕਰਤੀਆਂ।
ਹਾਂਜੀ।
ਉਹ ਜਨਤਕ ਖੇਤਰ ਦੀਆਂ ਸਰਕਾਰੀ ਕੰਪਨੀਆਂ ਸੀ ਮੈਡੀਸਨ ਬਣਾਉਣ ਦੀਆਂ, ਉਹਦੇ ਨਾਲ ਕਾਫੀ ਲੋਕਾਂ ਨੂੰ ਮਹਿੰਗੀਆਂ ਦਵਾਈਆਂ ਮਿਲਣ ਲੱਗੀਆਂ ਨੇ। ਇਹਦੇ ਬਾਰੇ ਸ਼ਾਇਦ ਤੁਸੀਂ ਜਾਣਦੇ ਹੋ, ਉਹਦੇ 'ਚ ਮੈਂ ਆਰਟੀਕਲ 'ਚ ਜ਼ਿਕਰ ਕੀਤਾ।
ਮੈਂ ਤੁਹਾਨੂੰ ਵੇਖੋ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਹੋਇਆ ਸਭ ਕੁਝ ਕਿ ਜਦੋਂ ਫਿਰ ਇਹਦੇ ਵਿੱਚ ਜਿਵੇਂ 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 ਅੱਗੇ ਫਿਰ ਉਹ ਮਾਫੀਆ ਐਂਟਰ ਕਰੀ ਜਾਣਗੇ ਤਾਂ ਉਹ ਫਿਰ ਕੰਮ ਤਾਂ ਹੱਥੋਂ ਨਿਕਲਦਾ ਜਾਂਦਾ ਨਾ।
ਹੂੰ ਜੀ।
ਬਾਕੀ ਟੋਣਾ ਸਾਹਿਬ ਵੇਖੋ, ਪਹਿਲੀਆਂ ਸਰਕਾਰਾਂ ਸੀ ਨਾ ਜਿਹੜੀਆਂ, ਚਲੋ ਕਸਰ ਉਹਨਾਂ ਨੇ ਵੀ ਕੋਈ ਨਹੀਂ ਛੱਡੀ, ਪਰ ਫਿਰ ਵੀ ਸ਼ੁਰੂਆਤ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਚੰਗੇ ਰਸਤੇ ਤੇ ਇਹਨਾਂ ਤੋਰਿਆ ਸੀ ਇੱਕ ਵਾਰੀ ਦੇਸ਼, ਕੋਈ ਐਡੀ ਗੱਲ ਨਹੀਂ ਹੈਗੀ
ਹੂੰ ਹੂੰ ਇੱਕ ਵਾਰ।
ਵੀ ਅਸੀਂ ਹਰ ਇੱਕ ਕੰਮ ਤੋਂ ਆਪਾਂ ਕਿਸੇ ਨੂੰ ਨਿਆਂ ਨਹੀਂ ਕਰ ਸਕਦੇ ਕਿ ਮਾੜਾ ਸੀ।
ਹੂੰ
ਤੇ ਜਿਵੇਂ ਜਿਵੇਂ ਫਿਰ ਅੱਗੇ ਉਹ ਪਦਾਰਥਵਾਦੀ ਯੁੱਗ ਵੱਧਦਾ ਗਿਆ ਜਾਂ ਕੋਈ ਲਾਲਚਾਵਾਂ ਜੋ ਵੀ ਮਨੁੱਖ ਦਾ ਕੰਮ ਚੱਲਦਾ ਗਿਆ, ਜੋ ਹਰ ਇੱਕ ਚੀਜ਼ ਤੇ ਹਰ ਇੱਕ ਚੀਜ਼ ਤੋਂ ਤੇ ਹੁਣ ਕੀ ਨਾਂ ਲਈਏ ਪਤਾ ਨਹੀਂ ਮੁੜ ਕੇ ਸਾਡੇ ਤੇ ਕੋਈ ਰੇਟ ਵੱਜੇ।
ਜੀ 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 thank,
ਹਰ ਇੱਕ ਕੰਮ 'ਚ ਜਦੋਂ ਹਿੱਸੇ ਪੱਤੀਆਂ ਚੱਲ ਜਾਣੇ ਨੇ ਤੇ ਫਿਰ ਉਹ ਵੀ ਰੱਬ ਹੀ ਰਾਖਾ ਨਾ ਦੇਸ਼ ਦਾ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਉਹ ਕਿ ਸਰ ਹੁਣ ਜ਼ਿਆਦਾ ਵੀ ਸੱਚ ਨਾ ਬੋਲਿਆ ਜਾਵੇ ਕਿਤੇ ਕੱਲ ਨੂੰ ਐਵੇਂ ਹੀ ਰੇਟ।
ਮਿਹਰਬਾਨੀ ਮਿਹਰਬਾਨੀ, thank you ਜੀ, thank you. Doctor Malkit Singh Patti ਜੁੜੇ ਸਨ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਲਾਈਵ ਹੁੰਦੇ ਆ। ਆਪਣੇ ਇਹਨਾਂ ਵੀਡੀਓ ਆਡੀਓ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ, 9876309655।